Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਹਰ ਵਾਰ ਵੱਖੋ ਵੱਖਰੀਆਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਦੀ ਹੈ ਤਾਂ ਜੋ ਤੁਹਾਡੇ ਤੱਕ ਵਧੀਆ ਤੋਂ ਵਧੀਆ interview ਪਹੁੰਚਾਇਆ ਜਾ ਸਕੇ। ਤੇ ਬਹੁਤ ਸਾਰੇ ਰੀਲ ਸਟਾਰ ਅਕਸਰ ਤੁਹਾਡੇ ਨਾਲ ਮੁਲਾਕਾਤ ਕਰਨ ਵਾਸਤੇ ਸਾਡੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਪਹੁੰਚਦੇ ਨੇ ਤੇ ਅੱਜ ਇੱਕ ਅਜਿਹੀ ਹੀ ਸ਼ਖਸੀਅਤ ਹੈ ਜਿਨ੍ਹਾਂ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਕਿੱਟੂ ਤੇ ਗੋਮਸੀ ਜਿਨ੍ਹਾਂ ਦੀ ਆਈਡੀ ਹੈ। ਬਹੁਤ ਹੀ ਵੀਡੀਓਜ਼ ਸੋਸ਼ਲ ਮੀਡੀਆ ਤੇ ਬਣਾਉਂਦੇ ਨੇ ਤੇ ਤੁਹਾਡੇ ਸਾਰਿਆਂ ਦੇ ਵੱਲੋਂ ਇਹਨਾਂ ਵੀਡੀਓਜ਼ ਨੂੰ ਕਾਫੀ ਪਸੰਦ ਵੀ ਕੀਤਾ ਜਾਂਦਾ ਹੈ। ਸੋ ਇਹਨਾਂ ਦੀ ਪਹਿਲੀ interview ਅੱਜ Awaam Media ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਭੈਣੇ।
ਸਤਿ ਸ਼੍ਰੀ ਅਕਾਲ।
ਜੀ, ਸਿਹਤਾਂ ਦੱਸੋ ਕਿਵੇਂ ਆ ਤੁਹਾਡੀਆਂ?
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਹਾਂਜੀ, ਠੀਕ ਠਾਕ। ਬਹੁਤ ਸੋਹਣੀਆਂ ਵੀਡੀਓਜ਼ ਬਣਾਉਂਦੇ ਹੋ। ਵੀਡੀਓਜ਼ ਦਾ ਕਨਸੈਪਟ ਕਿੱਦਾਂ ਆ ਕਿ ਵੀਡੀਓਜ਼ ਬਣਾਉਣੀਆਂ ਚਾਹੀਦੀਆਂ ਨੇ?
ਵੀਡੀਓ ਦਾ ਨਾ ਸਾਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ, ਮੈਨੂੰ ਛੋਟੀ ਹੁੰਦੀ ਤੋਂ ਹੀ।
ਅੱਛਾ।
ਵੀਡੀਓ ਬਣਾਉਣ ਦਾ ਸ਼ੌਂਕ ਸੀ। ਜਦੋਂ ਮੇਰੀ ਮੈਰਿਜ ਹੋ ਗਈ, ਮਤਲਬ ਹੁਣ ਮੈਂ ਆਪਣੇ ਹਸਬੈਂਡ ਨਾਲ ਬਣਾਉਣੀ ਆ। ਪਹਿਲਾਂ ਅੰਗੇਜਮੈਂਟ ਹੋਈ ਸੀ, ਅੰਗੇਜਮੈਂਟ ਤੋਂ ਪਹਿਲੇ ਹੀ ਵੀਡੀਓ ਬਣਾਉਣ ਲੱਗ ਗਏ ਸੀ ਅਸੀਂ।
ਅੱਛਾ।
ਹਾਂਜੀ।
ਅੱਛਾ, ਇਹਦੇ ਕਰਕੇ ਤੁਹਾਨੂੰ ਗੱਲਾਂ ਤਾਂ ਨਹੀਂ ਸੁਣਨ ਨੂੰ ਮਿਲੀਆਂ ਕਿ ਹਲੇ ਤਾਂ ਵਿਆਹ ਵੀ ਨਹੀਂ ਹੋਇਆ, ਪਹਿਲੀ ਵੀਡੀਓ?
ਬਹੁਤ ਗੱਲਾਂ ਸੁਣੀਆਂ, ਬਹੁਤ ਜ਼ਿਆਦਾ। ਮੈਨੂੰ ਸਾਰਿਆਂ ਨੇ ਕਹਿਣਾ ਤੂੰ ਉਹਨਾਂ ਨਾਲ ਵੀਡੀਓ ਕਿਉਂ ਬਣਾਉਣੀ ਆ, ਉਹਨਾਂ ਦੇ ਘਰਦਿਆਂ ਨਾਲ ਵੀਡੀਓ ਕਿਉਂ ਪਾਉਣੀ ਆ ਇੱਦਾਂ ਦੀਆਂ, ਤੁਹਾਨੂੰ ਕੀ ਮਿਲਦਾ ਵੀਡੀਓ ਬਣਾ ਕੇ? ਮੈਨੂੰ ਬਹੁਤ ਗੱਲਾਂ ਸੁਣਨੀਆਂ ਪਈਆਂ, ਤੁਸੀਂ ਵੀਡੀਓ ਬੰਦ ਕਰ ਦਿਓ, ਅਕਾਊਂਟ ਪ੍ਰਾਈਵੇਟ ਕਰ ਦਿਓ।
ਕਹਿੰਦਾ ਕੌਣ ਸੀ ਇਹ?
ਮੇਰੇ ਆਪਣੇ ਰਿਸ਼ਤੇਦਾਰ ਕਹਿੰਦੇ ਸੀ।
ਅੱਛਾ।
ਹਾਂਜੀ, ਮੈਨੂੰ ਘਰੇ ਬੁਲਾ ਬੁਲਾ ਕੇ ਕਹਿਣਾ, ਪ੍ਰੀਤ ਇੱਦਾਂ ਵੀਡੀਓ ਸੋਹਣੀਆਂ ਨਹੀਂ ਬਣਦੀਆਂ ਤੇਰੀਆਂ, ਵੀਡੀਓ ਬੰਦ ਕਰ ਦੇ ਬਣਾਉਣੀਆਂ, ਤੂੰ ਆਹ ਕੀ ਪਾਉਂਦੀ ਫਿਰਦੀ ਆ ਉਹਦੇ ਨਾਲ, ਤੂੰ ਆਪਣਾ ਦੇਖ ਤੇ ਆਪਣੇ ਹਸਬੈਂਡ ਦਾ ਦੇਖ। ਪਰ ਮੈਂ ਕਹਿਣਾ ਨਹੀਂ, ਮੇਰੇ ਹਸਬੈਂਡ ਮੇਰੇ ਲਈ ਰੱਬ ਬਣੇ ਖੜੇ ਆ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਜਦੋਂ ਇੰਨਾ ਕੁਝ ਸੁਣਨ ਨੂੰ ਮਿਲਦਾ ਸੀਗਾ ਤੇ ਏਦਾਂ ਨਹੀਂ ਮਨ 'ਚ ਚੱਲ ਰਿਹਾ ਸੀ ਕਿ ਵਿਆਹ ਤੋਂ ਬਾਅਦ ਹੀ ਅਪਲੋਡ ਕਰਾਂਗੇ ਵੀਡੀਓਜ਼, ਜੇ ਇੰਨੇ ਲੋਕ ਕਹਿੰਦੇ ਨੇ ਤਾਂ?
ਨਹੀਂ, ਮੈਂ ਸੋਚਦੀ ਹੁੰਦੀ ਸੀ ਨਹੀਂ, ਵੀਡੀਓ ਤਾਂ ਬਣਾਉਣੀਆਂ ਹੀ ਆ।
ਅੱਛਾ, ਵੀਡੀਓਜ਼ ਤਾਂ ਬਣਾਉਣੀਆਂ ਹੀ ਆ।
ਹਾਂਜੀ।
ਇਹ ਮਨ 'ਚ ਧਾਰਿਆ ਹੋਇਆ ਸੀ।
ਹਾਂਜੀ, ਮੈਨੂੰ ਬਹੁਤ ਸ਼ੌਂਕ ਸੀ ਵੀਡੀਓ ਬਣਾਉਣ ਦਾ।
ਓਕੇ, ਜੇ ਪਿੱਛੇ ਦੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦੀ ਰਹੀ ਜ਼ਿੰਦਗੀ? ਕੀ ਕੁਝ ਹੰਢਾ ਕੇ ਆਏ ਹੋ, ਕੀ ਕੁਝ ਮਤਲਬ?
ਬਹੁਤ ਹਾਲਾਤ ਮਾੜੇ ਰਹੇ ਆ।
ਕਿੱਦਾਂ ਦੇ ਹਾਲਾਤ?
ਜਿੱਦਾਂ ਮੈਨੂੰ ਮੇਰੇ ਫਾਦਰ ਦਾ ਪਿਆਰ ਨਹੀਂ ਮਿਲਿਆ।
ਅੱਛਾ।
ਹਾਂਜੀ।
ਕਿੰਨੇ ਸਾਲ ਦੇ ਸੀ ਜਦੋਂ?
6 ਸਾਲ ਦੇ।
ਅੱਛਾ, 6 ਸਾਲਾਂ ਦੇ ਸੀ।
ਹਾਂਜੀ, 6-7 ਸਾਲ ਦੇ ਸੀ।
ਤੇ ਕੀ ਹੋਇਆ ਸੀ ਫਾਦਰ ਸਾਹਿਬ ਨੂੰ?
ਮੇਰੇ ਫਾਦਰ ਨੂੰ ਕੈਂਸਰ ਦੀ ਬਿਮਾਰੀ ਹੋ ਗਈ ਸੀ।
ਅੱਛਾ।
ਹਾਂਜੀ।
ਤੇ ਇੱਕ 6 ਸਾਲ ਦਾ ਬੱਚਾ ਹਨਾ, ਧੀਆਂ ਨੂੰ ਮਤਲਬ ਬੱਚਿਆਂ ਨੂੰ ਹਮੇਸ਼ਾ ਹੀ ਆਪਣੇ ਪਿਓ ਦੇ ਪਿਆਰ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ।
ਤੇ ਇੰਨੀ ਛੋਟੀ ਉਮਰ ਦੇ ਵਿੱਚ ਪਿਓ ਗਵਾ ਲਿਆ ਤੁਸੀਂ ਆਪਣਾ, ਹਨਾ? ਤੇ ਫਿਰ ਉਸ ਤੋਂ ਬਾਅਦ ਦੇ ਹਾਲਾਤ ਕਿੱਦਾਂ ਮਤਲਬ ਕਿ ਮੈਨੇਜ?
ਉਸ ਤੋਂ ਬਾਅਦ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਰਹੇ ਆ। ਮੇਰੀ ਮਦਰ ਨੇ ਬਹੁਤ ਲੋਕਾਂ ਦੀਆਂ ਗੱਲਾਂ ਸੁਣੀਆਂ। ਮੇਰੀ ਮਦਰ ਨੂੰ ਲੋਕਾਂ ਨੇ ਇੱਥੋਂ ਤੱਕ ਕਹਿਤਾ ਸੀ, ਤੂੰ ਆਪਣਾ ਵਿਆਹ ਕਰਵਾ ਲਾ, ਇਹਨਾਂ ਦੀਆਂ ਧੀਆਂ ਇਹਨਾਂ ਦੇ ਕੋਲ ਛੱਡ ਜਾ, ਦਾਦੀ ਕੋਲ ਛੱਡ ਜਾ। ਮੇਰੀ ਮਦਰ ਨੇ ਕਿਹਾ, ਨਹੀਂ, ਮੈਂ ਆਪਣੇ ਜਵਾਕ ਨਹੀਂ ਛੱਡ ਸਕਦੀ, ਪਰ ਕੁਛ ਮਰਜ਼ੀ ਹੋ ਜੇ, ਮੈਂ ਆਪਣੀਆਂ ਕੁੜੀਆਂ ਨਹੀਂ ਛੱਡ ਸਕਦੀ।
ਅੱਛਾ।
ਫਿਰ ਮੇਰੀ ਮਦਰ ਨੇ ਸਾਡੇ ਲਈ ਮਤਲਬ ਸਾਨੂੰ ਛੱਡਿਆ ਨਹੀਂ। ਕੰਮ ਕੀਤਾ, ਦਿਹਾੜੀਆਂ ਵੀ ਕੀਤੀਆਂ। ਮੇਰੀ ਮਦਰ ਨੇ ਸਾਨੂੰ ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ, ਮੇਰੀ ਵੱਡੀ ਭੈਣ ਨੂੰ ਵੀ ਆਈਲੈਟਸ ਕਰਾਈ ਮੇਰੀ ਭੈਣ ਨੂੰ ਵੀ ਮੈਂ।
ਅੱਛਾ।
ਹਾਂਜੀ।
ਓਕੇ। ਅੱਛਾ, ਜਦੋਂ ਕਹਿੰਦੇ ਸੀਗੇ ਕਿ ਇਹਨਾਂ ਦੀਆਂ ਧੀਆਂ ਇੱਥੇ ਹੀ ਛੱਡ ਜਾਓ, ਹਨਾ, ਤੇ ਤੁਸੀਂ ਨਿੱਕੀਆਂ ਨਿੱਕੀਆਂ, ਹਨਾ, ਉਸ ਤੁਹਾਡੀ ਮਤਲਬ 6 ਸਾਲ, 7 ਸਾਲ ਤੁਹਾਡੀ ਏਜ ਸੀਗੀ।
ਹਾਂਜੀ। ਹਾਂਜੀ।
ਤੇ ਉਸ ਵੇਲੇ ਉਹ ਚੀਜ਼ਾਂ ਮਤਲਬ ਕਿੰਨੀਆਂ ਕੁ, ਜਿੱਦਾਂ ਹੁੰਦਾ ਨਾ ਕਿ ਛੁਰੀ ਵਾਂਗ ਦਿਲ ਤੇ ਚੱਲਦੀਆਂ ਸੀ ਜਾਂ ਬੱਚਿਆਂ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਰਹਿ ਜਾਂਦੀਆਂ ਨੇ ਜ਼ਿੰਦਗੀ ਭਰ।
ਹਾਂਜੀ। ਉਹ ਗੱਲਾਂ ਦਾ ਬਹੁਤ ਦੁੱਖ ਲੱਗਦਾ ਹੁੰਦਾ ਸੀ ਜਦੋਂ ਕੋਈ ਕਹਿੰਦਾ ਹੁੰਦਾ ਸੀ, ਕੁੜੀਆਂ ਛੱਡ ਜਾ, ਤੂੰ ਵਿਆਹ ਕਰਵਾ ਲਾ ਜਾਂ ਮਤਲਬ ਅੱਗੇ ਚਲੀ ਜਾ, ਹਨਾ, ਮੁੰਡਾ ਲੈ ਲਾ, ਏਦਾਂ ਕਰਕੇ। ਉਹ ਚੀਜ਼ਾਂ ਬਹੁਤ ਲੱਗਣੀਆਂ ਦਿਲ ਨੂੰ, ਕਾਸ਼ ਸਾਡਾ ਅੱਜ ਡੈਡੀ ਹੁੰਦਾ ਤੇ ਇਹ ਗੱਲਾਂ ਸਾਨੂੰ ਕਿਸੇ ਦੀਆਂ ਸੁਣਨੀਆਂ ਨਾ ਪੈਂਦੀਆਂ। ਫਿਰ ਜਦੋਂ ਵੀ ਕਿਤੇ ਕੰਮ ਕਰਨ ਜਾਣਾ, ਲੋਕਾਂ ਨੇ ਗੱਲਾਂ ਬਣਾਉਣੀਆਂ, ਇਹ ਰਾਤ ਤੱਕ ਕੰਮ ਕਰਦੀ, ਇਹਦੀ ਮੰਮੀ ਇੱਦਾਂ ਕਰਦੀ ਆ। ਸਾਨੂੰ ਵੀ, ਜਦੋਂ ਮੈਂ ਵੀ ਕੰਮ ਕਰਨ ਲੱਗ ਗਈ ਸੀ, ਇਸ ਤੋਂ ਬਾਅਦ ਮੈਨੂੰ ਵੀ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਸੀ, ਬਾਜ਼ਾਰ ਵਿੱਚ ਗੇੜੇ ਕੱਢਦੀ ਹੈ, ਇਹ ਸਹੀ ਨਹੀਂ, ਗਲਤ ਆ, ਕਿਤੇ ਹੋਰ ਜਾਂਦੇ ਆ। ਬਹੁਤ ਸੁਣਨੀਆਂ ਪੈਂਦੀਆਂ ਸੀ ਮਤਲਬ। ਨਾਲੇ ਆਪਣੇ ਹੀ ਕਹਿੰਦੇ ਹੁੰਦੇ ਸੀ।
ਅੱਛਾ।
ਹਾਂਜੀ।
ਤੇ ਜਦੋਂ ਇੰਨਾ ਕੁਝ ਸੁਣਨ ਨੂੰ ਮਿਲਦਾ ਸੀ ਕਿ ਇਹਨਾਂ ਦੀਆਂ ਕੁੜੀਆਂ ਗਲਤ ਆ, ਰਾਤਾਂ ਰਾਤਾਂ ਤੱਕ ਕੰਮ ਕਰਦੀਆਂ, ਤੇ
ਬਹੁਤ ਦੁੱਖ ਲੱਗਦਾ ਹੁੰਦਾ ਸੀ। ਬਸ ਇੱਕ ਸਿਰਫ ਬੋਲ ਨਹੀਂ ਸਕਦੇ ਹੁੰਦੇ ਸੀ। ਜਦੋਂ ਸਿਰ ਤੇ ਪਿਓ ਨਹੀਂ ਨਾ ਹੁੰਦਾ, ਫਿਰ ਬੋਲਿਆ ਨਹੀਂ ਜਾਂਦਾ।
ਤੇ ਕਿੰਨੀ ਵਾਰੀ ਰੋਏ ਇਹ ਗੱਲਾਂ ਸੁਣ ਸੁਣ ਕੇ?
ਬਹੁਤ ਵਾਰੀ। ਪਿਓ ਨੂੰ ਤੇ ਮੈਂ ਅੱਜ ਵੀ ਨਹੀਂ ਭੁੱਲ ਸਕਦੀ, ਪਿਓ ਨੂੰ ਮੈਂ ਕਿਤੇ ਸਾਰੀ ਉਮਰ ਨਹੀਂ ਭੁੱਲ ਸਕਦੀ।
ਮਿਸ ਕਰਦੇ ਹੋ?
ਬਹੁਤ ਜ਼ਿਆਦਾ।
ਜੇ ਅੱਜ ਪਿਓ ਤੁਹਾਡਾ ਹੁੰਦਾ ਤੁਹਾਡੇ ਨਾਲ?
ਬਹੁਤ ਜ਼ਿਆਦਾ। ਮੈਨੂੰ ਪਤਾ ਮੈਂ ਆਪਣੀਆਂ ਲਾਵਾਂ ਕਿੱਦਾਂ ਲਈਆਂ ਆਪਣੇ ਪਿਓ ਤੋਂ ਬਿਨਾਂ। ਮੈਂ ਸਾਰੇ ਵਿਆਹ 'ਚ ਬਸ ਇੱਦਾਂ ਹੀ ਰਹਿੰਦੀ ਰਹੀ, ਮੇਰੇ ਪਾਪਾ ਆ ਜਾਣ, ਮੇਰੇ ਪਾਪਾ ਆ ਜਾਣ।
ਕਹਿੰਦੇ ਨੇ ਕਿ ਜਦੋਂ ਕੰਨਿਆਦਾਨ ਹੁੰਦਾ ਹਨਾ, ਤੇ ਉਸ ਵੇਲੇ ਤੇ ਮਤਲਬ ਭਰਾ
ਕੰਨਿਆਦਾਨ ਵੀ ਮੇਰੇ ਸਹੁਰਾ ਪਰਿਵਾਰ ਨੇ, ਮੇਰੇ ਮਾਸੜ ਜੀ ਨੇ ਕੀਤਾ ਸੀ।
ਅੱਛਾ।
ਉਹ ਮੈਨੂੰ ਆਪਣੀ ਬੇਟੀ ਮੰਨਦੇ, ਬਹੁਤ ਜ਼ਿਆਦਾ ਪਿਆਰ ਕਰਦੇ ਆ ਮੈਨੂੰ। ਮੇਰੇ ਫਾਦਰ ਵੀ, ਉਹਨਾਂ ਦੇ, ਮੇਰੇ ਹਸਬੈਂਡ ਦੇ, ਉਹਨਾਂ ਦੇ ਮਾਸੜ ਜੀ ਨੇ ਕੀਤਾ ਸੀ ਮੇਰਾ ਕੰਨਿਆਦਾਨ।
ਅੱਛਾ।
ਮੈਨੂੰ ਆਪਣੀ ਧੀ ਸਮਝਦੇ ਆ ਉਹ। ਮੇਰੇ ਫਾਦਰ ਇਨ ਲਾਅ ਮੈਨੂੰ ਆਪਣੀ ਹਮੇਸ਼ਾ ਧੀ ਸਮਝਦੇ ਰਹਿੰਦੇ ਆ। ਕੋਈ ਵੀ ਚੀਜ਼ ਕਵਾਂ, ਮੇਰੇ ਪਾਪਾ ਉਦੀ ਜਾਂਦੇ ਆ। ਕਦੇ ਉਹਨਾਂ ਨੇ ਮੈਨੂੰ ਆਪਣੀ ਨੂੰਹ ਨਹੀਂ ਸਮਝਿਆ, ਹਮੇਸ਼ਾ ਮੈਨੂੰ ਆਪਣੀ ਧੀ ਸਮਝਦੇ ਆ।
ਅੱਛਾ।
ਮੈਂ ਵੀ ਜੇ ਮੇਰੇ ਪਾਪਾ ਕਿਤੇ ਵੀ ਚਲੇ ਜਾਣ, ਬਾਜ਼ਾਰ ਚਲੇ ਜਾਣ, ਕਿਤੇ ਵੀ, ਮੇਰਾ ਦਿਲ ਨਹੀਂ ਲੱਗਦਾ ਘਰ 'ਚ। ਮੈਂ ਇੱਦਾਂ ਪੁੱਛਦੀ ਰਹਿੰਦੀ ਵਾਰ ਵਾਰ, ਪਾਪਾ ਕਿੱਥੇ ਆ, ਪਾਪਾ ਕਿੱਥੇ ਆ? ਮੈਨੂੰ ਇੱਦਾਂ ਹੁੰਦਾ ਬਸ ਪਾਪਾ ਅੱਖਾਂ ਸਾਹਮਣੇ ਫਿਰ।
ਓਕੇ। ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਮਤਲਬ ਕਿ ਹਨਾ ਆਪਣੀ ਮੰਮਾ ਦੇ ਨਾਲ ਕੰਮ ਕਾਰ ਕਰਨਾ ਤੁਸੀਂ ਸ਼ੁਰੂ ਕਰਤਾ। ਪੜ੍ਹੇ ਨਹੀਂ?
ਪੜ੍ਹੇ।
ਕਿੰਨਾ ਪੜ੍ਹੇ?
ਪਲੱਸ 2 ਕੀਤੀ, ਇਸ ਤੋਂ ਬਾਅਦ ਕੋਰਸ ਕਰਨ ਲੱਗ ਗਈ ਸੀ ਨਰਸਿੰਗ ਦਾ।
ਅੱਛਾ।
ਆਪਣੀ ਮੰਮਾ ਨਾਲ ਫਿਰ ਵੀ ਕੰਮ ਕਰਵਾਉਂਦੀ ਰਹੀ ਹਾਂ।
ਕਾਹਦਾ ਕੰਮ ਕਰਦੇ ਸੀ ਤੁਸੀਂ?
ਮੈਂ ਮਤਲਬ ਘਰਾਂ 'ਚ ਵੀ ਕੰਮ ਕਰਨ ਚਲੀ ਜਾਂਦੀ ਹੁੰਦੀ ਸੀ ਮੰਮੀ ਨਾਲ। ਜੇ ਮੰਮੀ ਨੇ ਰੋਟੀ ਪਕਾਉਣ ਜਾਣਾ, ਮੰਮੀ ਨਾਲ ਉੱਥੇ ਚਲੀ ਜਾਣਾ। ਕੋਈ ਵੀ ਕੰਮ ਹੋਣਾ, ਮੈਂ ਮੰਮੀ ਨਾਲ ਚਲੀ ਜਾਣਾ। ਝੋਨਾ ਤੱਕ ਵੀ ਲਾਇਆ ਵਾ ਮੈਂ।
ਅੱਛਾ।
ਹਾਂਜੀ।
ਅੱਛਾ, ਇਹ ਤਾਂ ਤੁਹਾਨੂੰ ਇਦਾਂ ਨਹੀਂ ਫੀਲ ਹੁੰਦਾ ਸੀਗਾ ਵੀ ਮਤਲਬ ਮੈਂ ਪੜ੍ਹ ਲਿਖ ਗਈ ਹਾਂ ਤੇ ਮੈਂ ਹੁਣ ਘਰਾਂ 'ਚ ਜਾ ਕੇ ਕੰਮ ਕਰੂੰਗੀ ਜਾਂ ਮਤਲਬ ਇਦਾਂ ਦਿਹਾੜੀਆਂ ਲਾਉਣ ਜਾਊਂਗੀ ਤੇ ਲੋਕ ਕੀ ਕਹਿਣਗੇ, ਕੀ ਸੋਚਣਗੇ, ਕੀ ਗੱਲਾਂ ਬਣਾਉਣਗੇ?
ਮੈਨੂੰ ਹੁੰਦਾ ਸੀ, ਮੈਂ ਬਹੁਤ ਗੱਲਾਂ ਸੁਣਨੀਆਂ, ਲੋਕਾਂ ਨੇ ਮੈਨੂੰ ਕਹਿਣਾ ਏਦਾਂ ਤੁਰੀ ਫਿਰਦੀ ਰਹਿੰਦੀ ਆ, ਪਰ ਮੈਂ ਕਹਿਣਾ ਨਹੀਂ ਯਾਰ, ਮੇਰੀ ਮੰਮੀ ਨੇ ਸਾਨੂੰ ਨਹੀਂ ਛੱਡਿਆ। ਲੋਕਾਂ ਨੂੰ, ਮਤਲਬ ਲੋਕਾਂ ਦੇ ਤਾਨੇ ਮਿਹਣੇ ਸੁਣੇ ਆ, ਸਾਡੇ ਲਈ ਵੀ ਸੁਣੇ ਆ ਨਾ ਇੱਕ। ਮੈਂ ਕਹਿੰਦੀ ਸੀ ਨਹੀਂ ਯਾਰ, ਮੈਂ ਆਪਣੀ ਮੰਮੀ ਲਈ ਕੰਮ ਕਰਵਾਉਣਾ। ਅੱਛਾ। ਮੈਂ ਆਪਣੀ ਭੈਣ ਨੂੰ ਹਮੇਸ਼ਾ ਖੁਸ਼ ਦੇਖਣਾ ਚਾਹੁੰਦੀ ਸੀ। ਮੈਨੂੰ ਏਦਾਂ ਹੁੰਦਾ ਸੀ ਬਸ ਮੇਰੇ ਤੇ ਕੋਈ ਦੁੱਖ ਤਕਲੀਫ ਆ ਜਾਏ, ਪਰ ਮੇਰੀ ਭੈਣ ਤੇ ਨਾ ਆਵੇ ਕਦੇ ਵੀ।
ਛੋਟੀ ਭੈਣ ਤੁਹਾਡੇ ਤੋਂ?
ਵੱਡੀ ਹੈ ਭੈਣ ਮੇਰੀ।
ਵੱਡੀ ਓਕੇ।
ਉਹ ਬਾਹਰ ਅੱਜ। ਹਾਂਜੀ।
ਠੀਕ ਹੈ। ਅੱਛਾ, ਆਪਣੀ ਮੰਮਾ ਨੂੰ ਜਦੋਂ ਦਿਹਾੜੀਆਂ ਕਰਦੇ ਦੇਖਿਆ, ਲੋਕਾਂ ਦੇ ਘਰਾਂ ਵਿੱਚ ਜਾਂਦੇ ਕੰਮ ਕਰਦੇ ਦੇਖਿਆ, ਤੇ ਉਸ ਵੇਲੇ ਹੁੰਦਾ ਨਾ ਕਿ ਹਰੇਕ ਬੱਚੇ ਨੂੰ ਕਿ ਅਸੀਂ ਆਪਣੀ ਮਾਂ ਨੂੰ ਇੱਕ ਨਾ ਇੱਕ ਦਿਨ ਆਰਾਮ ਦਿਵਾਉਣਾ, ਘਰੇ ਬਹਿ ਕੇ ਉਹ ਵੀ ਰੈਸਟ ਕਰੇ, ਤੁਹਾਡੇ ਮਨ 'ਚ ਨਹੀਂ ਚੱਲਦਾ ਸੀ?
ਬਹੁਤ ਮਨ 'ਚ ਚੱਲਦਾ ਹੁੰਦਾ ਸੀ। ਮੈਨੂੰ ਬਸ ਹਮੇਸ਼ਾ ਏਦਾਂ ਹੁੰਦਾ ਸੀ, ਪਰਮਾਤਮਾ ਸਾਡੇ ਤੇ ਛੇਤੀ ਛੇਤੀ ਉਹ ਕਦੋਂ ਦਿਨ ਆਊ ਜਦੋਂ ਮੇਰੀ ਮੰਮੀ ਵੀ ਲੋਕਾਂ ਦੀਆਂ ਮੰਮੀਆਂ ਵਾਂਗੂ ਐਸ਼ ਲਊ। ਮੈਨੂੰ ਬਹੁਤ ਚਾਅ ਹੁੰਦਾ ਸੀ ਲੋਕਾਂ ਦੀ ਮੰਮੀਆਂ ਦੇ ਨਵੇਂ ਕੱਪੜੇ ਪਾਏ ਆ, ਮੇਰੀ ਮੰਮੀ ਕਦੋਂ ਨਵੇਂ ਕੱਪੜੇ ਪਾਊ। ਹਮੇਸ਼ਾ ਇਹੀ ਗੱਲਾਂ ਸੋਚਦੀ ਰਹਿੰਦੀ ਹੁੰਦੀ ਸੀ।
ਉਹ ਦਿਨ ਆਏ ਅੱਜ?
ਹਾਂਜੀ, ਅੱਜ ਮੇਰੀ ਭੈਣ ਬਾਹਰ ਹੈ, ਮੇਰੀ ਮੰਮੀ ਬਹੁਤ ਵਧੀਆ। ਆਰਾਮ ਦੀ ਰੋਟੀ ਖਾਂਦੇ ਆ, ਕੱਪੜਾ ਲੀੜਾ ਵਧੀਆ ਪਾਉਂਦੇ ਆ। ਪਰ ਬੋਲ ਕੇ ਨਹੀਂ ਦੱਸਿਆ ਜਾਂਦਾ ਮੰਮੀ ਨੂੰ ਕਿੰਨਾ ਪਿਆਰ ਕਰਦੇ, ਪਰ ਬਹੁਤ ਜ਼ਿਆਦਾ। ਮੈਨੂੰ ਅੱਜ ਵੀ ਏਦਾਂ ਹੁੰਦਾ, ਬਸ ਮੈਂ ਆਪਣੀ ਮੰਮੀ ਨੂੰ ਐਸ਼ ਕਰਾਵਾਂ, ਆਪਣੀ ਸੱਸ ਮੰਮੀ ਨੂੰ ਵੀ ਓਨਾ ਰੱਖਾਂ ਤੇ ਆਪਣੀ ਮਾਂ ਨੂੰ ਵੀ ਓਨਾ ਹੀ ਰੱਖਾਂ। ਅੱਛਾ। ਨਾ ਮੈਂ ਆਪਣੀ ਸੱਸ ਨੂੰ ਪਿੱਛੇ ਛੱਡ ਸਕਦੀ, ਨਾ ਹੀ ਆਪਣੀ ਮਾਂ ਨੂੰ। ਦੋਨਾਂ ਨੂੰ ਬਰਾਬਰ ਰੱਖਾਂ ਬਸ।
ਅੱਛਾ, ਤੇ ਇੰਨਾ ਪਿਆਰ ਕਰਦੇ ਆਪਣੀ ਸੱਸ ਮਾਂ ਨੂੰ ਵੀ?
ਬਹੁਤ ਜ਼ਿਆਦਾ। ਸੱਸ ਨਹੀਂ, ਸਮਝ ਲਓ ਇੱਕ ਮਾਂ ਹੀ ਮਿਲੀ ਹੈ ਮੈਨੂੰ।
ਓਕੇ।
ਹਾਂਜੀ।
ਤੇ ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਨਾ, ਆਪਣੀ ਸੱਸ ਨੂੰ ਲੈ ਕੇ ਕਈ ਵਾਰ ਚੰਗਾ ਮੰਦਾ ਬੋਲਦੀਆਂ, ਪਰ ਤੁਸੀਂ ਇੰਨਾ ਪਿਆਰ ਕਰਦੇ ਆਪਣੀ ਸੱਸ ਨੂੰ?
ਬਹੁਤ ਜ਼ਿਆਦਾ। ਮੈਂ ਸਗੋਂ ਮੰਮਾ ਨੂੰ ਵੀ ਕਹਿੰਦੀ ਹੁੰਦੀ, ਮੰਮਾ ਜੇ ਕਿਤੇ ਮੈਂ ਤੁਹਾਨੂੰ ਗਲਤ ਵੀ ਲੱਗਾ ਨਾ, ਤੁਸੀਂ ਮੈਨੂੰ ਝਿੜਕ ਦਿਆ ਕਰੋ। ਕੋਈ ਨਾ, ਜੇ ਆਪਾਂ ਆਪਣੇ ਘਰ ਵੀ ਸੁਣਦੇ ਆ, ਜੇ ਮੈਨੂੰ ਮੇਰੇ ਪੇਕੇ ਘਰ ਦੇ ਵੀ, ਪੇਕੇ ਘਰ ਮੈਂ ਰਹਿੰਦੀ ਸੀ, ਮੈਨੂੰ ਮੇਰੀ ਮੰਮੀ ਵੀ ਬੋਲਦੇ ਸੀ, ਜੇ ਮੇਰੇ ਸੱਸ ਮੰਮੀ ਬੋਲ ਦੇਣਗੇ ਫਿਰ ਕਿੱਡੀ ਕੁ ਵੱਡੀ ਗੱਲ ਆ, ਮੈਂ ਵੀ ਉਹਨਾਂ ਦੀ ਧੀ ਆ ਅੱਜ। ਉੱਥੋਂ ਦੀ ਵੀ ਧੀ ਸੀ, ਇੱਥੋਂ ਦੀ ਵੀ ਧੀ ਆ ਮੈਂ। ਪਹਿਲੀ ਗੱਲ ਤਾਂ ਮੇਰੇ ਮੰਮੀ ਮੈਨੂੰ ਕੁਛ ਨਹੀਂ ਬੋਲਦੇ।
ਅੱਛਾ।
ਹਾਂਜੀ। ਮੈਨੂੰ ਫੈਮਿਲੀ ਬਹੁਤ ਚੰਗੀ।
ਸਹੁਰੇ ਘਰ ਆ ਕੇ ਰਾਜ ਕਰ ਰਹੇ ਹੋ?
ਬਹੁਤ ਜ਼ਿਆਦਾ ਖੁਸ਼ ਹਾਂ ਮੈਂ।
ਪੇਕੇ ਘਰ ਜਿੰਨੀਆਂ ਪ੍ਰੋਬਲਮਸ, ਜਿੰਨਾ ਕੁਛ ਹੰਢਾ ਕੇ ਆਏ ਹੋ, ਸਹੁਰੇ ਘਰ ਦੇ ਵਿੱਚ?
ਉਨੀ ਹੀ ਖੁਸ਼ ਹਾਂ ਮੈਂ ਸਹੁਰੇ ਘਰ। ਹਾਂਜੀ।
ਓਕੇ, ਤੇ ਫਾਦਰ ਸਾਹਿਬ ਦੀ ਕੋਈ ਗੱਲ ਚੇਤਾ ਵਾ? ਕਿਉਂਕਿ ਬਹੁਤ ਛੋਟੀ ਉਮਰ ਸੀ, ਹੈ ਨਾ, ਜਾਂ ਮੰਮਾ ਕੋਲੇ ਸੁਣਨ ਨੂੰ ਮਿਲੀ ਹੋਵੇ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਹ ਕੁਝ ਸੋਚਦੇ ਸੀ ਜਾਂ ਕੁਝ ਡ੍ਰੀਮਸ ਸੀਗੇ?
ਬਸ ਏਦਾਂ ਕਹਿੰਦੇ ਹੁੰਦੇ ਸੀ, ਮੇਰੀਆਂ ਧੀਆਂ ਵਧੀਆ ਘਰੇ ਵਿਆਹੀਆਂ ਜਾਣ, ਐਸ਼ ਲੈਣ ਬਸ। ਹਮੇਸ਼ਾ ਇਹੀ ਚੀਜ਼ਾਂ ਕਰਦੇ ਰਹਿੰਦੇ ਹੁੰਦੇ ਸੀ।
ਓਕੇ, ਤੇ ਜਿਸ ਤਰੀਕੇ ਦੇ ਨਾਲ ਤੁਹਾਡੀ ਮੰਮਾ ਨੇ ਕੰਮ ਕੀਤਾ, ਦਿਹਾੜੀਆਂ ਕੀਤੀਆਂ, ਹਨਾ, ਬਹੁਤ ਕੁਝ ਦੇਖਿਆ, ਤੁਸੀਂ ਆਪਣੀ ਮੰਮਾ ਨੂੰ ਕਦੇ ਕਿਹਾ ਨਹੀਂ ਜਾਂ ਕਿਸੇ ਰਿਸ਼ਤੇਦਾਰ ਨੇ ਕਿ ਤੁਸੀਂ ਵੀ ਵਿਆਹ ਕਰਾ ਕੇ ਆਪਣੀ ਅੱਗੇ ਜ਼ਿੰਦਗੀ ਨਵੀਂ ਸ਼ੁਰੂ ਕਰੋ?
ਬਹੁਤ ਜ਼ਿਆਦਾ ਕਿ ਮੇਰੇ ਸਕੇ ਰਿਸ਼ਤੇਦਾਰਾਂ ਨੇ, ਮੇਰੇ ਮਾਮਿਆਂ ਨੇ ਕਿਹਾ ਕਿ
ਕਿੰਨੀ ਉਮਰ ਸੀਗੀ ਤੁਹਾਡੇ?
ਜਦੋਂ 12 ਸਾਲ ਦੀ ਹੋ ਗਈ ਸੀ ਨਾ, ਫਿਰ ਮੰਮਾ ਨੂੰ ਕਹਿਣ ਲੱਗ ਗਏ, ਨਹੀਂ ਤੁਸੀਂ ਵਿਆਹ ਕਰਵਾ ਲਓ, ਇੱਦਾਂ ਨਹੀਂ ਸਰਨਾ ਭੈਣ ਤੁਹਾਡਾ, ਦਿਹਾੜੀਆਂ ਕਿਵੇਂ ਕਰੋਗੇ ਤੁਸੀਂ? ਪਰ ਮੇਰੀ ਮੰਮੀ ਕਹਿੰਦੀ ਸੀ, ਨਹੀਂ, ਮੈਂ ਆਪਣੀਆਂ ਧੀਆਂ ਨਹੀਂ ਛੱਡਣੀਆਂ, ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ, ਮੈਂ ਆਪਣੀ ਧੀਆਂ ਨਹੀਂ ਛੱਡ ਸਕਦੀ। ਮੇਰੀ ਮੰਮੀ ਨੇ ਸਾਨੂੰ ਮਤਲਬ ਪਾਲ ਪੋਸ ਕੇ ਵੱਡਾ ਕੀਤਾ, ਦਿਹਾੜੀਆਂ ਵੀ ਕੀਤੀਆਂ, ਹਰ ਇੱਕ ਕੰਮ ਕੀਤਾ ਮੇਰੀ ਮੰਮਾ ਨੇ।
ਓਕੇ।
ਹਾਂਜੀ।
ਠੀਕ ਹੈ। ਅੱਛਾ, ਤੇ ਕਿੰਨੇ ਸਾਲ ਦੇ ਸੀਗੇ ਤੁਹਾਡੇ ਮੰਮਾ ਜਦੋਂ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੁੰਦੀ ਹੈ?
ਮੇਰੇ ਮੰਮਾ 35 ਕੁ ਸਾਲ ਦੇ ਸੀ।
ਅੱਛਾ, 35 ਸਾਲ ਦੇ ਸੀ। ਤੇ ਬਹੁਤ ਔਖਾ ਹੋ ਜਾਂਦਾ ਜੇ ਸਿਰ ਤੇ ਭਰਾ ਨਾ ਹੋਵੇ, ਸਿਰ ਤੇ ਮਤਲਬ ਕਿ ਪਿਓ ਨਾ ਹੋਵੇ, ਧੀਆਂ ਤੇ ਹਮੇਸ਼ਾ ਉਂਗਲਾਂ ਉੱਠਦੀਆਂ ਨੇ ਫਿਰ।
ਬਹੁਤ ਜ਼ਿਆਦਾ। ਮੇਰੀ ਮੰਮੀ ਨੇ ਮਤਲਬ ਰੋਟੀ ਪਕਾਉਣ ਜਾਣਾ, ਰਾਤ ਨੂੰ ਆਉਣਾ, ਕਈ ਵਾਰ 10 ਵੱਜ ਜਾਣੇ, 11 ਵੱਜ ਜਾਣੇ, ਅਸੀਂ ਦੋਵਾਂ ਭੈਣਾਂ ਨੇ ਇਕੱਲੀਆਂ ਨੇ ਬੈਠੇ ਰਹਿਣਾ। ਫਿਰ ਵੀ ਲੋਕਾਂ ਦੇ ਬਹੁਤ ਗੱਲਾਂ ਸੁਣਨੀਆਂ, ਕੁੜੀਆਂ ਨੂੰ ਇਕੱਲੀ ਛੱਡ ਕੇ ਚਲੀ ਜਾਂਦੀ ਆ। ਮੇਰੀ ਮਾਂ ਨੂੰ ਪਤਾ ਸੀ ਹੈ ਨਾ ਕਿ ਮੈਂ ਆਪਣੀ ਧੀਆਂ ਪਾਲਣੀਆਂ, ਉਹੀ ਮੈਂ ਰੋਟੀ ਮਤਲਬ ਕਰਨੀ ਆ ਹੈ ਨਾ, ਉਹੀ ਮੈਂ ਆਪਣੇ ਬੱਚਿਆਂ ਨੂੰ ਖਵਾਉਣੀ ਆ।
ਜੀ।
ਮੇਰੀ ਮਾਂ ਨੇ ਕਹਿਣਾ ਕੋਈ ਨਾ, ਇੱਕ ਦਿਨ ਮੇਰੀ ਧੀ ਜਵਾਬ ਦੇਣਗੀ। ਮੇਰੀ ਮੰਮੀ ਨੇ ਅੱਜ ਤੱਕ ਕਿਸੇ ਨਾਲ ਇੱਦਾਂ ਦੀ ਬੋਲ ਕੇ ਨਹੀਂ ਗੱਲ ਕਹੀ ਕਿ ਅੱਜ ਮਤਲਬ ਮੰਮੀ ਕਹਿੰਦੀ ਹੁੰਦੀ ਆ ਹਮੇਸ਼ਾ, ਪੁੱਤ ਸਬਰ ਕਰੋ, ਸਬਰ ਕਰੋ, ਟਾਈਮ ਜਵਾਬ ਦਿੰਦਾ। ਮੇਰੀ ਵੀ ਇੱਦਾਂ ਦਾ ਨੇਚਰ ਆ, ਮੈਂ ਵੀ ਕਹਿੰਦੀ ਹੁੰਦੀ ਆ ਸਬਰ ਕਰੋ, ਜੋ ਕੁਛ ਕਰਨਾ ਪਰਮਾਤਮਾ ਨੇ ਕਰਨਾ ਬਸ।
ਓਕੇ।
ਹਾਂਜੀ।
ਸੋ ਜਿੱਥੇ ਭੈਣ ਹੋਰਾਂ ਦੇ ਨਾਲ ਗੱਲਬਾਤ ਚੱਲਦੀ ਪਈ ਹੈ, ਉੱਥੇ ਉਹਨਾਂ ਦੇ ਸੱਸ ਵੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਜੀ, ਨੂੰਹ ਆਈ ਹੈ ਤੁਹਾਡੇ ਘਰ, ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਜੀ, ਸਾਨੂੰ ਨੂੰਹ ਨਹੀਂ ਧੀ ਮਿਲੀ ਹੈ ਜੀ।
ਓਕੇ।
ਹਾਂਜੀ।
ਅੱਛਾ, ਸੱਸਾਂ ਨੂੰ ਬਹੁਤ ਸ਼ੌਂਕ ਹੁੰਦਾ ਵੀ ਉਹਨਾਂ ਦੀ ਨੂੰਹਾਂ ਆਉਣ, ਘਰ ਸੰਭਾਲਣ, ਹਨਾ?
ਹਾਂਜੀ।
ਤੇ ਇਹ ਮਤਲਬ ਭੈਣ ਹੋਰਾਂ ਦੇ ਆਉਣ ਦੇ ਨਾਲ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਬਣ ਗਿਆ?
ਜੀ, ਇਹ ਸਾਡੇ ਘਰੇ ਪਹਿਲਾਂ ਵੀ ਆਉਂਦੀ ਸੀਗੀ, ਜਦੋਂ ਹੁਣ ਜਾਂਦੀ ਸੀ ਸਾਡਾ ਘਰ ਤਾਂ ਸੁੰਨਾ ਹੀ ਹੋ ਜਾਂਦਾ ਸੀਗਾ। ਤਾਂਹੀਓ ਕੁਛ ਅਸੀਂ ਮੈਰਿਜ ਵੀ ਜਲਦੀ ਕਰਤੀ, ਸਾਡਾ ਜੀ ਨਹੀਂ ਲੱਗਦਾ ਇਹਦੇ ਬਿਨਾਂ ਜਦੋਂ ਪਿੰਡ ਜਾਂਦੀ ਹੈ ਇਹ।
ਓਕੇ।
ਹਾਂਜੀ, ਅਸੀਂ ਹੁਣ ਵੀ ਇਹਨੂੰ ਕਹੀਦਾ ਵੀ ਜਾ ਮਿਲ ਕੇ ਆ ਜਾ, ਪਰ ਰਾਤ ਨਾ ਰਹਿ ਕੇ ਆ। ਸਾਡਾ ਆਪਦਾ ਨਹੀਂ ਦਿਲ ਲੱਗਦਾ।
ਅੱਛਾ ਅੱਛਾ, ਕਈ ਸੱਸਾਂ ਬਹੁਤ ਕੱਬੀਆਂ ਹੁੰਦੀਆਂ ਨਾ, ਤੇ ਤੁਸੀਂ ਮਤਲਬ ਇੰਨੇ ਪਿਆਰ ਨਾਲ
ਮਾਵਾਂ ਧੀਆਂ ਵਾਂਗੂ ਰਹਿੰਦੀਆਂ ਜੀ।
ਓਕੇ। ਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ ਜ਼ਿੰਦਗੀ 'ਚ ਪਹਿਲਾਂ ਬਹੁਤ ਸਾਰੇ ਦੁੱਖ ਦੇਖੇ ਹੈ ਨਾ, ਪਿਓ ਦਾ ਪਿਆਰ ਨਹੀਂ ਮਿਲਿਆ, ਬਹੁਤ ਸਾਰੀਆਂ ਚੀਜ਼ਾਂ ਹੰਢਾਈਆਂ, ਤੇ ਹੁਣ ਸਹੁਰੇ ਘਰ ਦੇ ਵਿੱਚ ਕਿੰਨਾ ਕੁ ਖੁਸ਼ ਰੱਖਦੇ ਹੋ?
ਬਹੁਤ ਜ਼ਿਆਦਾ ਜੀ, ਸਾਡੀ ਤਾਂ ਕੋਸ਼ਿਸ਼ ਰਹਿੰਦੀ ਕੋਈ ਚੀਜ਼ ਦੀ ਕਮੀ ਨਾ ਆਵੇ ਇਹਨੂੰ। ਇਹਦੇ ਪਾਪਾ ਬਹੁਤ ਪਿਆਰ ਕਰਦੇ ਇਹਨੂੰ।
ਓਕੇ।
ਹਾਂਜੀ।
ਕਰਮਾਂ ਵਾਲੇ ਮੰਨਦੇ ਹੋ ਕਿ ਇੰਨੇ ਵਧੀਆ ਸੱਸ, ਇੰਨੇ ਵਧੀਆ ਸਹੁਰਾ?
ਜ਼ਿਆਦਾ। ਮੈਂ ਬਹੁਤ ਕਰਮਾਂ ਵਾਲੀ ਹਾਂ ਜੋ ਮੈਨੂੰ ਇੰਨੇ ਚੰਗੇ ਫਾਦਰ ਇਨ ਲੋ ਮਿਲੇ, ਇੰਨੇ ਚੰਗੇ ਮਦਰ ਇਨ ਲੋ ਮਿਲੇ ਆ, ਸੱਚੀ। ਮੈਂ ਕਦੇ ਦੇਣਾ ਨਹੀਂ ਦੇ ਸਕਦੀ ਇਹਨਾਂ ਦਾ। ਇੰਨਾ ਜ਼ਿਆਦਾ ਪਿਆਰ ਕਰਦੇ, ਬਹੁਤ ਜ਼ਿਆਦਾ। ਮੈਂ 10 ਵਜੇ ਤੱਕ ਪਈ ਰਵਾਂ ਨਾ, ਮੈਨੂੰ ਕਦੇ ਨਹੀਂ ਕਿਹਾ ਪ੍ਰੀਤ ਉੱਠ ਕੰਮ ਕਰ। ਕੁਛ ਵੀ ਨਹੀਂ ਬੋਲਦੇ, ਫਾਦਰ ਇਨ ਲੋ ਵੀ ਨਹੀਂ ਕੁਛ ਬੋਲਦੇ ਕਦੇ। ਉਹਨਾਂ ਨੇ ਮੈਨੂੰ ਨੂੰਹ ਕਹਿ ਕੇ ਤਾਂ ਬੁਲਾਇਆ ਨਹੀਂ, ਹਮੇਸ਼ਾ ਧੀ ਕਹਿ ਕੇ ਬੁਲਾਉਂਦੇ ਆ।
ਅੱਛਾ।
ਹਾਂਜੀ।
ਓਕੇ। ਇਮੋਸ਼ਨਲ ਹੋ ਰਹੇ ਹੋ। ਦੱਸੋ ਆਂਟੀ ਜੀ, ਕੀ ਹੋਇਆ?
ਸਾਨੂੰ ਇੱਦਾਂ ਬਹੁਤ ਨੂੰਹ ਸਾਨੂੰ ਬਹੁਤ ਚੰਗੀ ਮਿਲੀ ਹੈ।
ਇਹ ਖੁਸ਼ੀ ਦੇ ਹੰਝੂ ਆ?
ਹਾਂਜੀ।
ਕਿ ਕਰਮਾਂ ਵਾਲੇ ਖੁਦ ਨੂੰ ਮਹਿਸੂਸ ਕਰ ਰਹੇ ਹੋ?
ਹਾਂਜੀ, ਸਹੀ ਗੱਲ ਹੈ ਜੀ। ਨਹੀਂ ਤਾਂ ਨੂੰਹਾਂ ਇੰਨਾ ਕਰਦੀਆਂ ਨਹੀਂ ਹੁੰਦੀਆਂ ਫੈਮਿਲੀ ਦਾ, ਇਹ ਬਹੁਤ ਕਰਦੀ ਹੈ ਜੀ ਸਾਡਾ।
ਓਕੇ।
ਹਾਂਜੀ।
ਤੇ ਅੱਜ ਤੁਹਾਡੇ ਸੱਸ ਮਾਂ ਤੁਹਾਡੇ ਸਾਹਮਣੇ ਬੈਠੇ ਆ, ਇਹਨਾਂ ਨੂੰ ਕੁਝ ਕਹੋਗੇ? ਰੋ ਰਹੇ ਆ, ਖੁਸ਼ੀ ਦੇ ਹੰਝੂ ਉਹਨਾਂ ਦੇ ਅੱਖਾਂ 'ਚੋਂ ਆ ਰਹੇ ਆ ਤੁਹਾਨੂੰ ਲੈ ਕੇ।
ਬਸ ਮੈਂ ਇੱਦਾਂ ਕਹਿਣੀ
ਉਹਨਾਂ ਵੱਲ ਦੇਖ ਕੇ।
ਮੈਂ ਹਮੇਸ਼ਾ ਇੱਦਾਂ ਕਹਿਣੀ ਹਾਂ, ਬਸ ਮੇਰੀ ਮਾਤਾ ਦੀ, ਮੰਮੀ ਦੀ ਇੰਨੀ ਜ਼ਿਆਦਾ ਲੰਮੀ ਉਮਰ ਕਰੇ, ਮੇਰੀ ਉਮਰ ਵੀ ਮੇਰੀ ਮੰਮੀ ਨੂੰ ਲੱਗ ਜੇ ਇੰਨੀ, ਹਰ ਇੱਕ ਕੁੜੀ ਨੂੰ ਚੰਗੀ ਸੱਸ ਮਿਲੇ, ਜੋ ਕਦੇ ਸੱਸਾਂ ਮਤਲਬ ਸੱਸਾਂ ਵਿੱਚ ਇੱਦਾਂ ਦ੍ਰਿੜਤਾ ਨਾ ਹੋ ਸਕੇ, ਹਮੇਸ਼ਾ ਬਸ ਨੂੰਹ ਧੀਆਂ ਵਾਂਗੂ ਰਹੇ ਤੇ ਸੱਸ ਇੱਦਾਂ ਮਾਂ ਬਣ ਕੇ ਰਹੇ ਹਮੇਸ਼ਾ।
ਅੱਛਾ, ਕਦੇ ਇਦਾਂ ਨਹੀਂ ਗੁੱਸੇ ਵਾਲਾ ਰੂਪ ਨਹੀਂ ਦੇਖਣ ਨੂੰ ਮਿਲਿਆ?
ਕਦੇ ਵੀ ਨਹੀਂ, ਕਦੇ ਵੀ ਨਹੀਂ ਗੁੱਸਾ ਦੇਖਿਆ, ਹਮੇਸ਼ਾ ਹੱਸਦੇ ਹੀ ਰਹਿੰਦੇ ਆ।
ਅੱਛਾ, ਆਂਟੀ ਤੁਸੀਂ ਦਿਖਾਉਣਾ ਨਹੀਂ ਕਦੀ ਸੱਸ ਵਾਲਾ ਰੂਪ?
ਮੈਨੂੰ ਗੁੱਸਾ ਆਉਂਦਾ ਹੀ ਨਹੀਂ।
ਅੱਛਾ, ਆਉਂਦਾ ਹੀ ਨਹੀਂ?
ਹਾਂਜੀ, ਆਉਂਦਾ ਹੀ ਨਹੀਂ ਗੁੱਸਾ।
ਓਕੇ, ਅੱਜ ਤੁਹਾਡੀ ਨੂੰਹ ਤੁਹਾਡੇ ਸਾਹਮਣੇ ਬੈਠੀ ਹੈ, ਇਦਾਂ ਦੀ ਕੋਈ ਗੱਲ ਜਿਹੜੀ ਤੁਸੀਂ ਇਹਨਾਂ ਨੂੰ ਕਹਿਣਾ ਚਾਹੋ, ਮਨ ਦੇ ਵਿੱਚ ਹੋਵੇ ਕੋਈ ਗੁੱਸਾ ਗਿਲਾ ਜਾਂ ਮਤਲਬ ਖੁਸ਼ੀ?
ਇੱਦਾਂ ਹੀ ਆ ਵੀ ਜਿੱਦਾਂ ਮੇਰਾ ਬੇਟਾ ਫ੍ਰੀ ਆ, ਹਲੇ ਕੰਮ ਨਹੀਂ ਕਰਦਾ, ਫੇਰ ਵੀ ਮੈਂ ਕਹਿੰਦੀ ਇਹਨੇ ਸਾਥ ਦਿੱਤਾ ਮੇਰੇ ਬੇਟੇ ਦਾ ਨਾ। ਬਹੁਤ ਲੋਕੀ ਗੱਲਾਂ ਕਰਦੇ ਸੀ ਵੀ ਮੈਰਿਜ ਨਹੀਂ ਹੋਣੀ ਇਹਨਾਂ ਦੀ, ਮੈਰਿਜ ਨਹੀਂ ਕਰਵਾਉਣੀ ਇਹਨੇ, ਪਰ ਇਹਨੇ ਮੇਰੇ ਬੇਟੇ ਦਾ ਸਾਥ ਦਿੱਤਾ। ਮੈਂ ਤਾਂ ਕਹਿੰਦੀ ਇਹਨਾਂ ਦੀ ਰੱਬ ਇੰਨੀ ਸੁਣੇ ਨਾ, ਬਹੁਤ ਜ਼ਿਆਦਾ ਤਰੱਕੀਆਂ ਤੇ ਜਾਣ ਮੇਰੇ ਬੱਚੇ।
ਅੱਛਾ, ਹਸਬੈਂਡ ਕੰਮ ਨਹੀਂ ਕਰਦੇ, ਫਿਰ ਮਤਲਬ ਕਿ ਤੁਹਾਨੂੰ ਕਿਹਾ ਨਹੀਂ ਲੋਕਾਂ ਨੇ ਵੀ ਵਿਹਲੇ ਨਾਲ ਤੁਸੀਂ ਵਿਆਹ ਕਰਾ ਲਿਆ?
ਮੈਂ ਬਹੁਤ ਗੱਲਾਂ ਸੁਣੀਆਂ ਆਪਣੇ ਹਸਬੈਂਡ ਲਈ। ਇਹਨਾਂ ਦੇ ਨਾ ਮਤਲਬ ਜ਼ਿਆਦਾ ਕਲਰ ਤੋਂ ਕਹਿ ਰਹੇ ਸੀ ਹਨਾ ਕਿ ਇੱਦਾਂ ਕਰਕੇ ਮੁੰਡਾ ਜ਼ਿਆਦਾ ਕਾਲਾ, ਤੂੰ ਫੇਰ ਵੀ ਇਹਦੇ ਲਈ ਵਿਆਹ ਕਰਵਾ ਰਹੀ ਆ, ਵਿਹਲਾ ਰਹਿੰਦਾ, ਕੋਈ ਕੰਮ ਵੀ ਨਹੀਂ ਕਰਦਾ, ਤੈਨੂੰ ਕਿੱਥੇ ਰੋਟੀ ਖਵਾਊ। ਮੈਂ ਕਿਹਾ ਨਹੀਂ, ਇਹ ਮੇਰਾ ਸਾਥ ਬਹੁਤ ਦੇਣਗੇ। ਹਜੇ ਕੰਮ ਨਹੀਂ ਕਰਦੇ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਖੁਸ਼ ਰੱਖਦੇ, ਡੇਲੀ ਮੈਨੂੰ ਕਿਤੇ ਕਿੱਥੇ ਘੁਮਾਉਣ ਲੈ ਕੇ ਜਾਂਦੇ, ਕਦੇ ਕਿੱਥੇ, ਹਰ ਇੱਕ ਖੁਸ਼ੀ ਦਿੰਦੇ ਆ ਮੈਨੂੰ। ਮੈਂ ਕਹਿੰਦੀ ਜਿੱਦਾਂ ਦੇ ਹਸਬੈਂਡ ਮੈਨੂੰ ਮਿਲੇ, ਹਰ ਇੱਕ ਕੁੜੀ ਨੂੰ ਮਿਲਣ।
ਅੱਛਾ, ਇੱਦਾਂ ਤਾਂ ਨਹੀਂ ਹੁੰਦਾ ਕਿ ਕਈ ਰੀਝਾਂ, ਕਈ ਉਮੀਦਾਂ ਮਨ ਦੇ ਵਿੱਚ ਹੀ ਰਹਿ ਜਾਂਦੀਆਂ ਜਦੋਂ ਘਰ ਵਾਲਾ ਨਾ ਕਮਾਉਂਦਾ ਹੋਵੇ, ਕਿਉਂਕਿ ਘਰ ਵਾਲੇ ਨਾਲ ਹੱਕ ਦੇ ਕੋਲੋਂ ਪੈਸੇ ਲੈਣੇ, ਹਨਾ?
ਕਦੇ ਵੀ ਨਹੀਂ। ਮੈਂ ਕੋਈ ਵੀ ਚੀਜ਼ ਲੈਣੀ ਹੁੰਦੀ, ਮੈਂ ਆਪਣੀ ਮੰਮਾ ਨੂੰ ਕਹਿਣੀ ਆ, ਪਾਪਾ ਨੂੰ ਕਹਿਣੀ ਆ, ਮੈਂ ਫੈਮਿਲੀ ਨੂੰ ਕਹਿ ਦਿੰਦੀ ਆ। ਮੈਨੂੰ ਪਤਾ ਇੱਕ ਦਿਨ, ਪਰ ਸਬਰ ਕਰੋ, ਸਬਰ ਦਾ ਫਲ ਮਿੱਠਾ ਹੁੰਦਾ, ਇੱਕ ਦਿਨ ਜ਼ਰੂਰ ਮਿਲਦਾ ਆਪਾਂ ਨੂੰ। ਮੈਨੂੰ ਵੀ ਇੱਦਾਂ ਮੇਰੇ ਘਰ ਵਾਲੇ ਦੇ ਜਿੱਦਾਂ ਸ਼ੌਂਕ ਜ਼ਿਆਦਾ ਹੀ ਵੱਡੇ ਆ, ਮੈਂ ਕਹਿੰਦੀ ਹੁੰਦੀ ਹਾਂ, ਹੇ ਪਰਮਾਤਮਾ, ਉਹ ਜਲਦੀ ਜਲਦੀ ਕੰਮ ਕਰਨ ਲੱਗੇ, ਆਪਣੇ ਵੱਡੇ ਵੱਡੇ ਸ਼ੌਂਕ ਪੂਰੇ ਕਰੇ ਬਸ। ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਮੇਰੇ ਘਰ ਵਾਲੇ ਦੀਆਂ ਖੁਸ਼ੀਆਂ ਚਾਹੀਦੀਆਂ ਬਸ।
ਅੱਛਾ, ਇੰਨੀ ਪੋਜ਼ਿਟਿਵ ਵਾਈਬਸ ਆਉਂਦੀਆਂ ਕਿਵੇਂ ਆ, ਇੰਨਾ ਖੁਦ ਨੂੰ ਮਤਲਬ ਮੋਟੀਵੇਟ ਕਰਨਾ? ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਸਭ ਤੋਂ ਪਹਿਲਾਂ ਦੇਖਦੀਆਂ ਘਰ-ਬਾਰ ਸੈੱਟ ਹੋਵੇ, ਮੁੰਡਾ ਚੰਗਾ ਕਮਾਉਂਦਾ ਹੋਵੇ, ਚੰਗੇ ਪੈਸੇ ਹੋਣ, ਸਾਰੀਆਂ ਖੁਆਇਸ਼ਾਂ ਪੂਰੀਆਂ ਕਰਨ ਵਾਲਾ ਹੋਵੇ।
ਮੈਂ ਇਹ ਚੀਜ਼ਾਂ ਨਹੀਂ ਦੇਖਦੀ, ਮੈਨੂੰ ਬਸ ਇੱਦਾਂ ਹੁੰਦਾ ਸੀ ਕੋਈ ਨਸ਼ੇ ਪੱਤੇ ਵਾਲਾ ਨਾ ਹੋ ਜੇ।
ਅੱਛਾ।
ਕਿਉਂਕਿ ਜਦੋਂ ਆਪਾਂ ਨਸ਼ਾ ਪੱਤਾ ਹੋਵੇ ਘਰ 'ਚ, ਫਿਰ ਕੁੜੀ ਦੇ ਕੁੱਟ ਮਾਰ ਵੀ ਪੈਂਦੀ ਆ ਹਨਾ, ਫਿਰ ਕੁੜੀ ਦਾ ਕੋਈ ਨਹੀਂ ਦੁੱਖ ਸੁਣਦਾ। ਮੈਨੂੰ ਇੱਦਾਂ ਮੇਰੇ ਘਰ ਵਾਲੇ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ, ਕੰਮ ਨਹੀਂ ਕਰਦੇ, ਚਲੋ ਕੋਈ ਨਾ, ਸਾਲ ਨਹੀਂ ਕਰਦੇ, ਕਦੇ ਤਾਂ ਕਰਨ ਲੱਗੂ ਨਾ। ਸਬਰ ਕਰੋ। ਮੈਂ ਕਹਿੰਦੀ ਫੈਮਿਲੀ ਵਧੀਆ ਮਿਲ ਗਈ, ਪਿਆਰ ਕਰਨ ਵਾਲੀ ਮਿਲ ਗਈ ਹਨਾ, ਸਾਰਾ ਕੁਛ ਹੀ ਮਿਲ ਗਿਆ ਮੈਨੂੰ ਤਾਂ।
ਕਿੰਨੇ ਮਹੀਨੇ ਹੋ ਗਏ ਵਿਆਹ ਨੂੰ?
ਵਿਆਹ ਨੂੰ ਤਾਂ ਹਜੇ ਮਹੀਨਾ ਵੀ ਨਹੀਂ ਹੋਇਆ, 17 ਤਰੀਕ ਦਾ ਮੈਰਿਜ ਸੀ ਸਾਡੀ।
ਓਕੇ।
ਹਾਂਜੀ।
ਠੀਕ ਹੈ। ਤਾਂ ਵੀਰੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਕੰਮ ਕਾਰ ਲੱਭਣਾ ਚਾਹੀਦਾ, ਕਿਉਂਕਿ ਇੱਦਾਂ ਫਿਰ ਲੋਕਾਂ, ਮਤਲਬ ਲੋਕ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਕਿ ਹੁਣ ਤੇ ਜ਼ਿੰਮੇਵਾਰੀਆਂ ਪੈ ਜਾਣੀਆਂ, ਘਰ ਮਤਲਬ ਕਿ ਵਿਆਹ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਐਡ ਔਨ ਹੋ ਜਾਂਦੀਆਂ।
ਬਹੁਤ ਫੀਲ ਕਰਦੇ ਆ, ਪਰ ਮੈਂ ਕਹਿ ਦਿੰਦੀ ਹੁੰਦੀ, ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਸੀਂ ਖੁਸ਼ ਰਿਹਾ ਕਰੋ, ਕੋਈ ਨਾ। ਮੈਨੂੰ ਜਮਾਂ ਨਹੀਂ ਮਤਲਬ ਫੀਲ ਨਹੀਂ ਹੁੰਦਾ ਕਿ ਤੁਸੀਂ ਕੰਮ ਨਹੀਂ ਕਰਦੇ। ਮੈਨੂੰ ਘਰ ਦੇ ਤਾਂ ਹਰ ਇੱਕ ਚੀਜ਼ ਲੈ ਕੇ ਦਿੰਦੇ ਹੁੰਦੇ ਆ ਨਾ, ਕੋਈ ਨਾ ਇੱਕ ਦਿਨ ਤੁਸੀਂ ਕੰਮ ਕਰਨ ਲੱਗ। ਪਰ ਫਿਰ ਵੀ ਉਹ ਮੈਨੂੰ ਕਹਿੰਦੇ ਰਹਿੰਦੇ ਆ, ਪ੍ਰੀਤ, ਮੈਨੂੰ ਇਹ ਚੀਜ਼ ਫੀਲ ਹੁੰਦੀ ਹੈ ਕਿ ਮੈਂ ਹਜੇ ਕੰਮ ਨਹੀਂ ਕਰਦਾ ਹੈ ਨਾ, ਮਤਲਬ ਮੈਨੂੰ ਸੰਗ ਲੱਗਦੀ ਹੈ ਘਰਦਿਆਂ ਤੋਂ ਪੈਸੇ ਲੈਣ ਦੀ। ਮੈਂ ਕਹਿੰਦੀ ਹੁੰਦੀ, ਨਹੀਂ, ਤੁਸੀਂ ਕੋਈ ਨਾ ਇੱਕ ਨਾ ਇੱਕ ਦਿਨ ਤਾਂ ਕੰਮ ਕਰਨ ਲੱਗੋਗੇ ਨਾ।
ਜੀ। ਤੇ ਤੁਸੀਂ ਨੀ ਆਂਟੀ ਕਹਿੰਦੇ ਬੇਟੇ ਨੂੰ ਕਿ ਕੰਮ ਕਾਰ ਕਰੋ ਵੀ?
ਨਹੀਂ, ਇਹਦਾ ਸ਼ੌਂਕ ਹੈਗਾ ਵੀ ਬਾਹਰ ਜਾਣ ਦਾ ਸ਼ੌਂਕ ਆ, ਵੀ ਇਹਦੀ ਸਿਸਟਰ ਦੀ ਮੈਰਿਜ ਹੈਗੀ ਆ, ਵੀ ਸਾਨੂੰ ਐ ਵੀ ਉਹਦੀ ਮੈਰਿਜ ਕਰਕੇ ਵੀ ਕੱਲਾ ਕੱਲਾ ਬ੍ਰਦਰ ਆ, ਵੀ ਮੈਰਿਜ 'ਚ ਹੋਣਾ ਜ਼ਰੂਰੀ ਆ ਉਹਦੇ, ਤੇ ਜਦੋਂ ਉਹਦੀ ਮੈਰਿਜ ਹੋ ਗਈ ਫਿਰ ਅਸੀਂ ਬਾਹਰ ਭੇਜਾਂਗੇ ਇਹਨੂੰ ਜੀ।
ਓਕੇ।
ਹਾਂਜੀ।
ਠੀਕ।
ਬਾਕੀ ਦੇਖੋ, ਇਹਨਾਂ ਦੀਆਂ ਰੀਲਾਂ ਤਾਂ ਚੜੀ ਜਾਂਦੀਆਂ।
ਹਾਂ, ਖੁਸ਼ੀ ਹੁੰਦੀ ਜਦੋਂ ਵੀਡੀਓਜ਼ ਦੇਖਦੇ ਆ?
ਬਹੁਤ ਜ਼ਿਆਦਾ ਜੀ।
ਅੱਛਾ, ਜਦੋਂ ਫੈਨਸ ਮਿਲਣ ਆਉਂਦੇ, ਕਈ ਵਾਰ ਹੁੰਦਾ ਨਾ ਕਿ ਮਾਰਕੀਟ 'ਚ ਘੁੰਮਣ ਜਾਓ ਜਾਂ ਉਵੇਂ ਕੋਈ ਘਰੇ ਆ ਜਾਂਦਾ ਮਿਲਣ ਵਾਸਤੇ, ਤਾਂ ਫਿਰ ਤੁਸੀਂ ਮਤਲਬ ਕਿ ਕਿੱਦਾਂ ਉਹਨਾਂ ਨੂੰ ਕਿੱਦਾਂ ਡੀਲ ਕਰਦੇ? ਤਾਂ ਨਹੀਂ ਆਕੜ ਕਰਨੀ ਸ਼ੁਰੂ ਕਰ ਦਿੰਦੇ?
ਕਦੇ ਵੀ ਨਹੀਂ, ਮੇਰੇ ਤੇ ਜਦੋਂ ਪਹਿਲੀ ਗੱਲ ਆਕੜ ਹੈ ਹੀ ਨਹੀਂ।
ਅੱਛਾ।
ਮੇਰਾ ਸੁਭਾਅ ਇੱਦਾਂ ਦਾ, ਨਰਮ ਸੁਭਾਅ, ਕਿਸੇ ਲਈ ਆਕੜ ਹੈ ਨਹੀਂ। ਜੇ ਕੋਈ ਮੈਨੂੰ ਕੁਛ ਕਹਿ ਵੀ ਦਊ ਨਾ, ਮੈਂ ਚੁੱਪ ਕਰਕੇ ਸੁਣ ਲੈਂਦੀ ਹੁੰਦੀ। ਮੈਂ ਕਹਿੰਦੀ ਹੁੰਦੀ, ਕਿਉਂ ਆਪਾਂ ਕਿਸੇ ਨੂੰ ਕੁਛ ਕਹਿਣਾ? ਆਪਾਂ ਕਿਸੇ ਨੂੰ ਗੁੱਸੇ 'ਚ ਦੋ ਸ਼ਬਦ ਕਹਿ ਦਾਂਗੇ ਨਾ, ਉਹ ਗੁੱਸੇ ਵਾਲੇ ਸ਼ਬਦ ਉਹਨਾਂ ਦੇ ਦਿਲ 'ਤੇ ਲੱਗੇ ਫੇਰ। ਮੈਂ ਕਿਹਾ ਫਿਰ ਮੈਂ ਸਾਰੀ ਜ਼ਿੰਦਗੀ ਲਈ ਮਾੜੀ ਬਣ ਜੂ, ਇਹਦੇ ਨਾਲੋਂ ਚੰਗਾ ਸਬਰ ਕਰ ਲਓ, ਬਸ ਖੁਸ਼ ਰਹੋ ਆਪਣਾ।
ਬਿਲਕੁਲ। ਤੇ ਅੰਤ ਦੇ ਵਿੱਚ ਕੀ ਕਹੋਗੇ ਹੁਣ?
ਮੈਂ ਬਹੁਤ ਜ਼ਿਆਦਾ ਖੁਸ਼ ਨਸੀਬ ਆ, ਮੈਨੂੰ ਇੰਨੇ ਚੰਗੇ ਮੇਰੇ ਸੱਸ ਮਾਂ ਮਿਲੇ ਆ, ਮੈਨੂੰ ਇੰਨੀ ਚੰਗੀ ਫੈਮਿਲੀ ਮਿਲੀ ਆ, ਮੈਨੂੰ ਮੇਰੀ ਨਨਾਣ ਭੈਣਾਂ ਵਰਗੀ ਪਿਆਰ ਕਰਨ ਵਾਲੀ ਮਿਲੀ ਆ।
ਓਕੇ।
ਹਾਂਜੀ।
ਤੇ ਤੁਸੀਂ ਆਂਟੀ ਜੀ ਐਂਡ ਦੇ ਵਿੱਚ ਕੀ ਕਹੋਗੇ?
ਬਸ ਮੈਂ ਇਹੀ ਚਾਹੁੰਦੀ ਹਾਂ ਵੀ ਇਹਨਾਂ ਦੀਆਂ ਰੀਲਾਂ ਚੜਨ ਬਹੁਤ ਜ਼ਿਆਦਾ।
ਮਤਲਬ ਸਪੋਰਟ ਦਾ ਕਹਿੰਦੇ ਪਏ ਨੇ।
ਹਾਂਜੀ, ਹਾਂਜੀ।
ਜੀ, ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਚੈਨਲ ਤੇ ਆ ਕੇ ਆਪਣੀ ਬਹੁਤ ਪਿਆਰੀ ਜਿਹੀ interview ਸਾਡੀ ਆਡੀਅੰਸ ਦੇ ਨਾਲ ਸਾਂਝੀ ਕੀਤੀ। ਜੀ, ਸ਼ੁਕਰੀਆ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।